ਸਤਿ ਸ਼੍ਰੀ ਅਕਾਲ ਦੋਸਤੋ, ਆਪਣੀ ਇਹ video E T T ਉਨਾਹਠ ਚੁਰਾਨਵੇਂ Punjabi paper A ਲਈ ਹੈ। ਕਹਾਣੀ ਭਾਗ 'ਚ ਆਪਾਂ ਨੂੰ ਤਿੰਨ ਰਾਈਟਰ ਦਿੱਤੇ ਹੋਏ ਨੇ। ਅੱਜ ਆਪਾਂ ਸੁਜਾਨ ਸਿੰਘ ਬਾਰੇ ਪੜਾਂਗੇ, theory plus M C Q। Video start ਕਰਦੇ ਹਾਂ। ਪ੍ਰਿੰਸੀਪਲ ਸੁਜਾਨ ਸਿੰਘ ਦਾ ਜਨਮ ਉਨੱਤੀ ਜੁਲਾਈ ਉੱਨੀ ਸੌ ਨੌਂ ਨੂੰ ਹੋਇਆ ਸੀ। ਜਨਮ ਸਥਾਨ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਇਆ। ਪਿਤਾ ਹਕੀਮ ਸਿੰਘ ਸੀ, ਮਾਤਾ ਜਮਨਾ ਦੇਵੀ ਤੇ ਮੌਤ ਹੋਈ ਆ ਬਾਈ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ। ਸੁਜਾਨ ਸਿੰਘ ਦੇ ਮੌਲਿਕ ਕਹਾਣੀ ਸੰਗ੍ਰਹਿ ਕਿਹੜੇ ਸੀ, ਉਹਨਾਂ ਬਾਰੇ ਪੜ੍ਹਦੇ ਹਾਂ। ਪਹਿਲਾ ਹੈਗਾ ਦੁੱਖ ਸੁੱਖ, ਇਹ ਉੱਨੀ ਸੌ ਇਕਤਾਲੀ ਦੇ ਵਿੱਚ ਪ੍ਰਕਾਸ਼ਿਤ ਹੋਇਆ। ਦੂਸਰਾ ਹੈਗਾ ਦੁੱਖ ਸੁੱਖ ਤੋਂ ਪਿੱਛੋਂ, ਉੱਨੀ ਸੌ ਛਿਆਲੀ 'ਚ ਪ੍ਰਕਾਸ਼ਿਤ ਹੋਇਆ। ਸਭ ਰੰਗ ਉੱਨੀ ਸੌ ਇਕਵੰਜਾ ਦੇ ਵਿੱਚ, ਨਰਕਾਂ ਦੇ ਦੇਵਤੇ ਉੱਨੀ ਸੌ ਬਵੰਜਾ ਦੇ ਵਿੱਚ, ਮਨੁੱਖ ਤੇ ਪਸ਼ੂ ਉੱਨੀ ਸੌ ਬਵੰਜਾ 'ਚ ਪ੍ਰਕਾਸ਼ਿਤ ਹੋਇਆ, ਡੇਢ ਆਦਮੀ ਉੱਨੀ ਸੌ ਪਚਵੰਜਾ ਦੇ ਵਿੱਚ, ਸਵਾਲ ਜਵਾਬ ਉੱਨੀ ਸੌ ਬਾਹਠ 'ਚ, ਸ਼ਹਿਰ ਤੋਂ ਗਰਾਂ ਉੱਨੀ ਸੌ ਪਚਾਸੀ 'ਚ, ਸਾਰੇ ਪੱਤੇ ਉੱਨੀ ਸੌ ਬਾਨਵੇਂ 'ਚ। ਇਹਨਾਂ ਸਾਰੀਆਂ ਰਚਨਾਵਾਂ ਦੇ ਨਾਮ ਤੇ ਪ੍ਰਕਾਸ਼ਿਤ ਸਾਲ ਤੁਸੀਂ ਯਾਦ ਰੱਖਣਾ, ਤੁਹਾਨੂੰ ਕੁਐਸਚਨ ਕਿਤੋਂ ਵੀ ਬਣ ਸਕਦਾ ਗਾ। ਹੁਣ ਆਪਾਂ ਸਾਰੀ ਥਿਊਰੀ ਹੀ ਐਮ ਸੀ ਕਿਊ ਦੇ ਰਾਹੀਂ ਕਰਾਂਗੇ। ਇੱਕ ਇੱਕ ਸਵਾਲ ਆਪਾਂ ਨੇ ਥਿਊਰੀ ਦਾ ਐਮ ਸੀ ਕਿਊ ਰਾਹੀਂ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਬਹੁਤ ਹੀ ਹੈਲਪਫੁਲ ਹੈ, ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਸਟਾਰਟ ਕਰਦੇ ਹਾਂ ਅੱਗੇ। ਫਸਟ ਕੁਐਸਚਨ ਹੈਗਾ, ਸੁਜਾਨ ਸਿੰਘ ਕਿਹੜੇ ਦੌਰ ਦਾ ਕਹਾਣੀਕਾਰ ਸੀ? ਤਾਂ ਸੁਜਾਨ ਸਿੰਘ ਆ ਜਿਹੜਾ ਦੂਸਰੇ ਦੌਰ ਦਾ ਕਹਾਣੀਕਾਰ ਸੀ। ਸੈਕਿੰਡ ਕੁਐਸਚਨ ਹੈਗਾ, ਸੁਜਾਨ ਸਿੰਘ ਨੂੰ ਪ੍ਰਸਿੱਧੀ ਕਿਸ ਕਰਕੇ ਮਿਲੀ ਸੀ? ਤਾਂ ਉਹਨਾਂ ਨੂੰ ਪ੍ਰਸਿੱਧੀ ਜਿਹੜੀ ਕਹਾਣੀਕਾਰ ਦੇ ਤੌਰ 'ਤੇ ਮਿਲੀ ਸੀ, ਕਹਾਣੀ ਲਿਖਣ ਕਰਕੇ। ਵੈਸੇ ਉਹਨਾਂ ਨੇ ਨਿਬੰਧ, ਨਾਵਲ ਵੀ ਲਿਖੇ ਨੇ, ਪਰ ਪ੍ਰਸਿੱਧੀ ਹੈ ਜਿਹੜੀ ਕਹਾਣੀ ਕਰਕੇ ਹੀ ਮਿਲੀ। ਨੈਕਸਟ ਹੈਗਾ, ਸੁਜਾਨ ਸਿੰਘ ਦੀ ਮੁੱਢਲੀ ਪੜ੍ਹਾਈ ਕਿੱਥੇ ਪੂਰੀ ਹੋਈ ਸੀ? ਤਾਂ ਸੁਜਾਨ ਸਿੰਘ ਦੀ ਮੁੱਢਲੀ ਪੜ੍ਹਾਈ ਹੈ ਜਿਹੜੀ ਕਲਕੱਤੇ ਵਿਖੇ ਪੂਰੀ ਹੋਈ ਸੀ। ਆਪ ਜਿਹੜੇ ਆਪਣੇ ਨਾਨਾ ਨਾਨੀ ਕੋਲ ਕਲਕੱਤੇ ਰਹਿੰਦੇ ਸੀ। ਨੈਕਸਟ ਹੈਗਾ, ਸੁਜਾਨ ਸਿੰਘ ਨੇ ਕਿਹੜੀ ਕਿਹੜੀ ਪੜ੍ਹਾਈ ਕੀਤੀ ਸੀ? ਤਾਂ ਉਹਨਾਂ ਨੇ ਗਿਆਨੀ, ਪ੍ਰਭਾਕਾਰ, F A, M A Punjabi ਕੀਤੀ ਸੀ। ਜਿਵੇਂ ਹੁਣ ਆਪਣੇ ਈ ਟੀ ਟੀ ਕਰਦੇ ਹਾਂ ਆਪਾਂ, ਉਦੋਂ ਉਸ ਵੇਲੇ ਗਿਆਨੀ ਨੂੰ ਹੀ, ਗਿਆਨੀ ਦੀ ਪੜ੍ਹਾਈ ਨੂੰ ਹੀ ਈ ਟੀ ਟੀ ਦੀ ਪੜ੍ਹਾਈ ਮੰਨਿਆ ਜਾਂਦਾ ਸੀ। ਨੈਕਸਟ ਹੈਗਾ, ਸੁਜਾਨ ਸਿੰਘ ਦੀ ਪਹਿਲੀ ਕਹਾਣੀ ਕਿਹੜੀ ਹੈ? ਤਾਂ ਉਹਨਾਂ ਦੀ ਪਹਿਲੀ ਕਹਾਣੀ ਭੁਲੇਖਾ, ਜਿਹੜੀ ਸਰਦਾਰ ਸਮੋਲ ਸਿੰਘ ਦੀ ਸੰਪਾਦਨਾ ਹੇਠ ਲਿਖਾਰੀ ਨਾਂ ਦੀ ਪੱਤਰਿਕਾ ਹੇਠ ਛਪੀ ਸੀ। ਤਾਂ ਤੁਹਾਨੂੰ ਕੁਐਸਚਨ ਦੋਨੋਂ ਟਾਈਪ ਦੇ ਨਾਲ ਬਣ ਸਕਦਾ ਵੀ ਸੁਜਾਨ ਸਿੰਘ ਦੀ ਕਿਹੜੀ ਕਹਾਣੀ ਪਹਿਲੀ ਸੀ ਅਤੇ ਕਿਹੜੀ ਪੱਤਰਕਾਰ ਦੇ ਹੇਠ ਆ ਜਿਹੜੀ ਛਪੀ ਸੀ। ਤਾਂ ਤੁਸੀਂ ਦੋਨੇ ਆਨਸਰ ਯਾਦ ਰੱਖਣੇ ਨੇ। ਨੈਕਸਟ ਹੈਗਾ, ਭਾਰਤੀ ਸਾਹਿਤ ਅਕਾਦਮੀ ਦਿੱਲੀ ਵੱਲੋਂ ਆਪ ਨੂੰ ਉੱਨੀ ਸੌ ਛਿਆਸੀ ਦੇ ਵਿੱਚ ਸਨਮਾਨਿਤ ਕੀਤਾ ਗਿਆ ਸੀ ਕਿਹੜੇ ਕਹਾਣੀ ਸੰਗ੍ਰਹਿ ਦੇ ਲਈ? ਤਾਂ ਹੈਗਾ ਤੀ ਸ਼ਹਿਰ ਤੋਂ ਗਰਾਂ। ਇਹ ਤੁਸੀਂ ਨੇ ਯਾਦ ਰੱਖਣਾ ਵੀ ਸਾਹਿਤ ਅਕਾਦਮੀ ਵਾਲਾ ਇੰਪੋਰਟੈਂਟ ਕੁਐਸਚਨ ਆ। ਜੇ ਤੁਹਾਨੂੰ ਐ ਵੀ ਆ ਸਕਦਾ ਵੀ ਕਿਹੜੇ ਕਹਾਣੀ ਸੰਗ੍ਰਹਿ ਦੇ ਲਈ ਮਿਲਿਆ ਤੀ, ਤਾਂ ਸ਼ਹਿਰ ਤੋਂ ਗਰਾਂ। ਕਦੋਂ ਮਿਲਿਆ ਸੀ? ਉੱਨੀ ਸੌ ਛਿਆਸੀ ਦੇ ਵਿੱਚ।
ਇਸ ਦਾ ਪ੍ਰਕਾਸ਼ਿਤ ਸਾਲ ਵੀ ਯਾਦ ਰੱਖਣਾ, ਉੱਨੀ ਸੌ ਪਚਾਸੀ, ਛਿਆਸੀ ਦੇ ਵਿੱਚ ਇਹਨਾਂ ਨੂੰ ਅਵਾਰਡ ਮਿਲਿਆ ਸੀ। ਨੈਕਸਟ ਹੈਗਾ, ਦੁੱਖ ਸੁੱਖ ਕਹਾਣੀ ਕਦੋਂ ਪ੍ਰਕਾਸ਼ਿਤ ਹੋਈ ਸੀ? ਤਾਂ ਦੁੱਖ ਸੁੱਖ ਕਹਾਣੀ ਆ ਜਿਹੜੀ ਉੱਨੀ ਸੌ ਇਕਤਾਲੀ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਨੈਕਸਟ ਹੈਗਾ, ਦੁੱਖ ਸੁੱਖ ਕਹਾਣੀ ਵਿੱਚ ਕਿੰਨੀਆਂ ਕਹਾਣੀਆਂ ਸ਼ਾਮਿਲ ਹਨ? ਤਾਂ ਦੁੱਖ ਸੁੱਖ ਕਹਾਣੀ ਦੇ ਵਿੱਚ ਗਿਆਰਾਂ ਕਹਾਣੀਆਂ ਸ਼ਾਮਿਲ ਨੇ। ਨੈਕਸਟ ਹੈਗਾ, ਸੁਜਾਨ ਸਿੰਘ ਨੇ ਆਜ਼ਾਦੀ ਤੋਂ ਪਹਿਲਾਂ ਕਿੰਨੀਆਂ ਕਹਾਣੀਆਂ ਸੰਗ੍ਰਹਿ ਲਿਖੇ? ਤਾਂ ਆਨਸਰ ਹੈਗਾ ਦੋ। ਸੁਜਾਨ ਸਿੰਘ ਨੇ ਆਜ਼ਾਦੀ ਤੋਂ ਪਹਿਲਾਂ ਜਿਹੜੇ ਦੋ ਕਹਾਣੀ ਸੰਗ੍ਰਹਿ ਲਿਖੇ। ਨੈਕਸਟ ਹੈਗਾ, ਕਿਹੜੀਆਂ ਕਹਾਣੀਆਂ ਤੇ ਫਿਲਮ ਜਾਂ ਨਾਟਕ ਬਣਿਆ ਸੀ? ਤਾਂ ਦੋ ਕਹਾਣੀਆਂ ਨੇ ਸੁਜਾਨ ਸਿੰਘ ਦੀਆਂ, ਕੁਲਫੀ ਅਤੇ ਬਾਗਾਂ ਦਾ ਰਾਖਾ, ਜਿਸ ਤੇ ਫਿਲਮ ਤੇ ਨਾਟਕ ਬਣਿਆ ਹੈ। ਨੈਕਸਟ ਕੁਐਸਚਨ ਹੈਗਾ, ਕੁਲਫੀ ਕਹਾਣੀ ਦਾ ਮੁੱਖ ਪਾਤਰ ਕੌਣ ਸੀ? ਤਾਂ ਕੁਲਫੀ ਕਹਾਣੀ ਦਾ ਮੁੱਖ ਪਾਤਰ ਕਾਕਾ, ਜਿਸ ਦੀ ਉਮਰ ਜਿਹੜੀ ਸਾਢੇ ਚਾਰ ਸਾਲ ਸੀ। ਨੈਕਸਟ ਹੈਗਾ, ਕੁਲਫੀ ਕਹਾਣੀ ਕਿਸ ਤੋਂ ਲਈ ਗਈ ਹੈ, ਕਿਸ ਦੇ ਵਿੱਚੋਂ? ਤਾਂ ਕੁਲਫੀ ਕਹਾਣੀ ਆ ਜਿਹੜੀ ਸਭ ਰੰਗ ਕਹਾਣੀ ਸੰਗ੍ਰਹਿ ਵਿੱਚੋਂ ਲਈ ਗਈ ਹੈ। ਨੈਕਸਟ ਹੈਗਾ, ਕੁਲਫੀ ਕਹਾਣੀ ਆ ਜਿਹੜੀ ਕਿਹੜੇ ਮਹੀਨੇ ਦਾ ਜ਼ਿਕਰ ਆਉਂਦਾ? ਤਾਂ ਕੁਲਫੀ ਕਹਾਣੀ ਆ ਜਿਹੜੀ ਜੂਨ ਮਹੀਨੇ ਦੇ ਵਿੱਚ ਹੁੰਦੀ ਹੈ। ਇਹ ਕਹਾਣੀ ਦੇ ਵਿੱਚ ਜੂਨ ਮਹੀਨੇ ਦਾ ਜ਼ਿਕਰ ਆਉਂਦਾ ਹੈ। ਨੈਕਸਟ ਹੈਗਾ, ਸੁਜਾਨ ਸਿੰਘ ਦਾ ਪਹਿਲਾ ਲੇਖ ਕਿਹੜਾ ਸੀ? ਤਾਂ ਤਵਿਆਂ ਵਾਲਾ ਵਾਜਾ ਸੁਜਾਨ ਸਿੰਘ ਦਾ ਪਹਿਲਾ ਲੇਖ ਸੀ। ਸੁਜਾਨ ਸਿੰਘ ਨੇ ਕਿਸ ਕਹਾਣੀ ਵਿੱਚ ਬੰਗਾਲੀ ਵਾਤਾਵਰਨ ਨੂੰ ਸਿਰਜਿਆ ਸੀ? ਤਾਂ ਆਨਸਰ ਆਊਗਾ ਆਤਮਾ ਦੀ ਸ਼ਾਂਤੀ ਤੇ ਡੇਢ ਆਦਮੀ। ਨੈਕਸਟ ਹੈਗਾ, ਸੁਜਾਨ ਸਿੰਘ ਦੇ ਕਿਸ ਨਾਲ ਨੇੜਲੇ ਸੰਬੰਧ ਰਹੇ ਨੇ? ਤਾਂ ਸੁਜਾਨ ਸਿੰਘ ਦੇ ਬਾਬਾ ਬਲਵੰਤ ਨਾਲ ਜਿਹੜੇ ਨੇੜਲੇ ਸੰਬੰਧ ਰਹੇ ਨੇ। ਨੈਕਸਟ ਹੈਗਾ, ਸੁਜਾਨ ਸਿੰਘ ਦੀ ਕਿਹੜੀ ਕਹਾਣੀ ਮਨੋਵਿਗਿਆਨਿਕ ਹੈ? ਤਾਂ ਮਨੁੱਖ ਤੇ ਪਸ਼ੂ ਆ ਜਿਹੜੀ ਸੁਜਾਨ ਸਿੰਘ ਦੀ ਕਹਾਣੀ ਮਨੋਵਿਗਿਆਨਿਕ ਹੈ। ਸਮੁੱਚੀਆਂ ਕਹਾਣੀਆਂ ਦਾ ਸੰਗ੍ਰਹਿ ਕਿਹੜਾ ਹੈ? ਤਾਂ ਸੁਜਾਨ ਸਿੰਘ ਦੀ ਸਮੁੱਚੀਆਂ ਕਹਾਣੀਆਂ ਦਾ ਸੰਗ੍ਰਹਿ ਆ ਜਿਹੜਾ ਸਾਰੇ ਪੱਤੇ ਆ। ਨੈਕਸਟ ਹੈਗਾ, ਸੁਜਾਨ ਸਿੰਘ ਦੀਆਂ ਕਹਾਣੀਆਂ ਲਿਖੋ। ਬਾਗਾਂ ਦਾ ਰਾਖਾ, ਇੱਜ਼ਤ ਦਾ ਸਵਾਲ, ਆਦਮੀ, ਖੁਸ਼ੀ ਦਾ ਦਿਨ, ਦੋ ਰਾਸਤੇ, ਕੁੱਤਾ ਆਦਿ ਜਿਹੜੀਆਂ ਸੁਜਾਨ ਸਿੰਘ ਦੀਆਂ ਕਹਾਣੀਆਂ ਨੇ, ਇਹ ਵੀ ਯਾਦ ਰੱਖਣਾ ਤੁਸੀਂ। ਲਾਸਟ ਕੁਐਸਚਨ ਹੈਗਾ, ਸੁਜਾਨ ਸਿੰਘ ਦੀ ਮੌਤ ਕਦੋਂ ਹੋਈ ਸੀ? ਤਾਂ ਸੁਜਾਨ ਸਿੰਘ ਦੀ ਮੌਤ ਬਾਈ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਹੋਈ ਸੀ। ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਆਪਾਂ ਨੇ ਐਮ ਸੀ ਕਿਊ ਰਾਹੀਂ ਸਾਰੀ ਹੀ ਥਿਊਰੀ ਪੜ੍ਹ ਲਈ ਹੈ। ਸਾਰੀ ਥਿਊਰੀ ਦੇ ਹੀ ਮੈਂ ਐਮ ਸੀ ਕਿਊ ਲੈ ਕੇ ਆਈ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ। ਧੰਨਵਾਦ।